ਦੀ ਸਾਧ ਸੰਗਤ ਜੀਓ, ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ ਜੋ ਮਹੀਨਾਵਾਰੀ ਦੀਵਾਨ ਸ਼ੁਕਰਾਨਾ ਸਮਾਗਮ ਵਿੱਚ ਸਤਿਗੁਰ ਦੇ ਮੁਬਾਰਕ ਚਰਨਾਂ ਵਿੱਚ ਜੁੜ ਬੈਠੇ ਹੋ। ਆਓ ਜੀ, ਸਭ ਤੋਂ ਪਹਿਲਾਂ ਸਾਰੀ ਸੰਗਤ ਦੋਵੇਂ ਹੱਥ ਜੋੜ ਲਓ। ਸਾਹਿਬੇ ਕਮਾਲ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ, ਪਿਆਰ ਚ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਬਾਪੂ ਦੇ ਅਸਥਾਨ ਤੇ ਅੱਜ ਬੈਠੇ ਹੋ ਨਾ, ਮੀਰੀ ਪੀਰੀ ਵਾਲੇ ਪਿਤਾ ਦੇ ਅਸਥਾਨ ਤੇ, ਉਹ ਬਾਪੂ ਬਹੁਤ ਵੱਡਾ ਹੈ। ਉਹ ਬਾਪੂ ਦੀਨ ਤੇ ਦੁਨੀ ਦਾ ਮਾਲਕ ਹੈ। ਹਮ ਧਿਆਨ ਦਿਓ, ਕਿਹਦਾ ਮਾਲਕ ਜੀ ਬੋਲੋ? ਦੀਨ ਤੇ ਦੁਨੀ ਦਾ ਮਾਲਕ। ਉਹ ਬਾਪੂ ਬੰਧਨ ਵੀ ਕੱਟਦਾ ਹੈ, ਬੰਦੀ ਛੋੜ ਪਿਤਾ ਹੈ। ਵੇਖੋ ਕਿੱਡੇ ਦਿਆਲੂ ਨੇ ਛੇਵੇਂ ਪਾਤਸ਼ਾਹ ਜੀ, ਜਿਨ੍ਹਾਂ ਦੇ ਅਸਥਾਨ ਤੇ ਅੱਜ ਬੈਠੇ ਹੋ, ਬੀਬੀ ਕੌਲਾਂ ਜੀ ਦੇ ਸਥਾਨ ਤੇ। ਬਹੁਤ ਹੀ ਖੁਸ਼ੀਆਂ ਲਈਆਂ ਛੇਵੇਂ ਪਾਤਸ਼ਾਹ ਦੀਆਂ ਬੀਬੀ ਕੌਲਾਂ ਜੀ ਨੇ। ਲਾਹੌਰ 'ਚ ਮੁਜੰਗ ਇਲਾਕਾ ਹੈ, ਉੱਥੋਂ ਦੇ ਰਹਿਣ ਵਾਲੇ ਨੇ ਬੀਬੀ ਕੌਲਾਂ ਜੀ। ਮੁਜੰਗ ਇਲਾਕਾ ਉਹ ਹੈ ਭਾਗਾਂ ਵਾਲਿਓ, ਜਿਸ ਸਮੇਂ ਲਾਹੌਰ ਕਾਲ ਪਿਆ ਨਾ, ਗੁਰੂ ਅਰਜਨ ਦੇਵ ਪਿਤਾ ਜੀ ਗਏ ਤੇ ਇਹ ਮੁਜੰਗ ਇਲਾਕੇ ਦੇ ਵਿੱਚੋਂ ਨਾ ਭਾਈ ਕਿਸ਼ਨਾ ਜੀ ਤੇ ਕੁਝ ਹੋਰ ਸਰੀਰ ਆਏ ਸਤਿਗੁਰੂ ਦੀ ਸ਼ਰਨ ਵਿੱਚ, ਗੁਰੂ ਅਰਜਨ ਦੇਵ ਪਿਤਾ ਦੀ ਸ਼ਰਨ ਵਿੱਚ। ਪਿਤਾ ਜੀ, ਸਾਡੇ ਇਲਾਕੇ 'ਚ ਸਿੱਖੀ ਹੈ ਹੀ ਨਹੀਂ, ਜੇ ਕੋਈ ਸਿੱਖ ਹੁੰਦਾ ਲੋਕ ਉਹਨੂੰ ਟਿੱਚਰਾਂ ਕਰਦੇ ਨੇ, ਲੋਕ ਉਹਨੂੰ ਵੱਧ ਘੱਟ ਬੋਲਦੇ ਨੇ। ਕਿਰਪਾ ਕਰੋ ਕੋਈ ਆਪਣਾ ਪਿਆਰਾ ਗੁਰਸਿੱਖ ਭੇਜੋ, ਆਪਣਾ ਪਿਆਰਾ ਗੁਰਸਿੱਖ ਭੇਜੋ ਜੋ ਸਾਡੇ ਇਲਾਕੇ 'ਚ ਸਿੱਖੀ ਦਾ ਪ੍ਰਚਾਰ ਕਰੇ। ਭਾਈ ਕਿਸ਼ਨਾ ਜੀ ਨੇ ਤੇ ਮੁਜੰਗ ਦੀ ਸੰਗਤ ਨੇ ਬੇਨਤੀ ਕੀਤੀ ਗੁਰੂ ਅਰਜਨ ਦੇਵ ਪਿਤਾ ਦੇ ਚਰਨਾਂ ਵਿੱਚ। ਫਿਰ ਗੁਰੂ ਅਰਜਨ ਦੇਵ ਪਿਤਾ ਜੀ ਨੇ ਕਿਹਨੂੰ ਭੇਜਿਆ ਜੀ? ਭਾਈ ਭਾਨੂ ਜੀ ਨੂੰ ਭੇਜਿਆ। ਫਿਰ ਭਾਈ ਭਾਨੂ ਜੀ ਨੇ ਜਾ ਕੇ ਸਿੱਖੀ ਦਾ ਪ੍ਰਚਾਰ ਕੀਤਾ, ਟੁੱਟਿਆਂ ਨੂੰ ਗੁਰੂ ਨਾਨਕ ਦੇ ਘਰ ਨਾਲ ਜੋੜਿਆ। ਉਸੇ ਇਲਾਕੇ ਦੇ ਨੇ ਬੀਬੀ ਕੌਲਾਂ ਜੀ। ਕਾਜੀ ਰੁਸਤਮ ਖਾਨ ਦੇ ਬੇਟੀ ਹੈ ਬੀਬੀ ਕੌਲਾਂ। ਸਾਈਂ ਮੀਆਂ ਮੀਰ ਜੀ ਦੀ ਸੰਗਤ ਕਰਦੇ ਨੇ ਬੀਬੀ ਕੌਲਾਂ ਜੀ। ਕਿਹਨਾਂ ਦੀ ਸੰਗਤ ਕਰਦੇ ਬੋਲੋ? ਸਾਈਂ ਮੀਆਂ ਮੀਰ ਜੀ ਦੀ। ਤੇ ਸਾਈਂ ਮੀਆਂ ਮੀਰ ਤੁਹਾਨੂੰ ਪਤਾ ਹੀ ਹੈ ਕੌਣ ਹੈ, ਜੋ ਘਰਾਂ 'ਚ ਬੈਠ ਕੇ ਵੇਖ ਰਹੇ ਹੋ ਜਾਂ ਇੱਥੇ ਬੈਠੇ ਹੋ, ਜਿਨ੍ਹਾਂ ਨੇ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ ਗੁਰਮੁਖੋ, ਗੁਰੂ ਅਰਜਨ ਦੇਵ ਪਿਤਾ ਜੀ ਨੇ ਰਖਵਾਈ। ਬਹੁਤ ਸ਼ਰਧਾ ਸੀ ਧੰਨ ਗੁਰੂ ਅਰਜਨ ਦੇਵ ਪਿਤਾ ਤੇ ਸਾਈਂ ਮੀਆਂ ਮੀਰ ਜੀ ਦੀ। ਕਈ ਵਾਰ ਦਰਸ਼ਨ ਕਰਨ ਇੱਥੇ ਆਏ ਸਨ ਤੇ ਗੁਰੂ ਅਰਜਨ ਦੇਵ ਪਿਤਾ ਜੀ ਨੇ ਸਾਈਂ ਜੀ ਦਾ ਜੀਵਨ ਵੇਖ ਕੇ ਨਾ ਫਿਰ ਇਹਨਾਂ ਦੇ ਕੋਲੋਂ ਹਰਿਮੰਦਰ ਸਾਹਿਬ ਦੀ ਨੀਂਹ ਰਖਵਾਈ ਸੀ। ਨਿਰਵੈਰਤਾ ਸੀ ਅੰਦਰ।
ਸਾਈਂ ਮੀਆਂ ਮੀਰ ਦੀ ਸੰਗਤ ਕਰਦੇ ਨੇ। ਇਸੇ ਤਰ੍ਹਾਂ ਇੱਕ ਦਿਨ ਸੰਗਤ ਬੈਠੇ ਨੇ ਬੀਬੀ ਕੌਲਾਂ ਜੀ, ਹੋਰ ਵੀ ਸੰਗਤ ਬੈਠੀ ਹੈ। ਇੰਨੇ ਨੂੰ ਸਾਈਂ ਮੀਆਂ ਮੀਰ ਦੇ ਕੰਨ ਵਿੱਚ ਕਿਸੇ ਆਖਿਆ ਆ ਕੇ, ਸਾਈਂ ਜੀ, ਗੁਰੂ ਨਾਨਕ ਜੀ ਦੇ ਘਰ ਦੇ ਮਾਲਕ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਆ ਰਹੇ ਨੇ। ਸਾਈਂ ਜੀ ਇੱਕਦਮ ਆਪਣੇ ਸਿੰਘਾਸਨ ਤੋਂ ਉੱਠੇ ਤੇ ਅੱਗਲਵੰਡੀ ਲੈਣ ਵਾਸਤੇ ਗਏ। ਘੋੜੇ ਦੀ ਵਾਂਗ ਆਪ ਫੜੀ। ਵੇਖੋ ਸ਼ਰਧਾ ਕੀ ਹੁੰਦੀ, ਪਿਆਰ ਕੀ ਹੁੰਦਾ ਹੈ। ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਘੋੜੇ ਤੇ ਨੇ, ਘੋੜੇ ਦੀ ਵਾਂਗ ਫੜੀ ਤੇ ਲੈ ਕੇ ਆਏ। ਸਤਿਗੁਰੂ ਘੋੜੇ ਤੋਂ ਉਤਰੇ ਤੇ ਸਾਈਂ ਜੀ ਨੇ ਆਪਣੇ ਤੋਂ ਉੱਚੇ ਆਸਣ ਤੇ ਬਿਠਾਇਆ ਛੇਵੇਂ ਪਾਤਸ਼ਾਹ ਜੀ ਨੂੰ, ਝੁੱਕ ਕੇ ਸਜਦਾ ਕੀਤਾ, ਨਮਸਕਾਰ ਕੀਤੀ ਭਾਵ। ਹੁਣ ਕਈ ਚੇਲਿਆਂ ਦੇ ਕੋਲ ਇਹ ਬਰਦਾਸ਼ਤ ਨਹੀਂ ਹੋਇਆ। ਹੁਣ ਬੀਬੀ ਕੌਲਾਂ ਜੀ ਇਹ ਸਾਰਾ ਨਜ਼ਾਰਾ ਆਪਣੀ ਅੱਖਾਂ ਦੇ ਨਾਲ ਵੇਖਦੇ ਪਏ ਨੇ। ਸਤਿਗੁਰੂ ਕੋਈ ਸਮੇਂ ਬਾਅਦ ਚਲੇ ਗਏ। ਕੋਈ ਚੇਲੇ ਪੁੱਛਦੇ ਨੇ, ਸਾਈਂ ਜੀ ਤੁਸੀਂ ਤਾਂ ਆਪ ਪੀਰ ਹੋ, ਲੋਕ ਤੁਹਾਨੂੰ ਮੱਥੇ ਟੇਕਦੇ ਨੇ, ਲੋਕ ਤੁਹਾਨੂੰ ਸਜਦਾ ਕਰਦੇ ਨੇ, ਤੁਸੀਂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਸਜਦਾ ਕੀਤਾ ਕਿਉਂ? ਤੇ ਉਸ ਵੇਲੇ ਸਾਈਂ ਮੀਆਂ ਮੀਰ ਜੀ ਆਖਣ ਲੱਗੇ, ਉਹ ਭਲਿਓ, ਉਹ ਭਲਿਓ, ਇਹ ਛੇਵੇਂ ਪਾਤਸ਼ਾਹ ਪਤਾ ਕੌਣ ਨੇ? ਇਹ ਦਰਗਾਹ ਦੇ ਮਾਲਕ ਨੇ, ਇਹ ਅੱਲਾ ਦੇ ਨੂਰ ਨੇ, ਇਹ ਦੋ ਜਹਾਨ ਦੇ ਵਾਲੀ ਨੇ। ਜਿਸ ਅੱਲਾ ਨੂੰ ਮੈਂ ਪੰਜੇ ਵਕਤ ਨਮਾਜ਼ ਵਿੱਚ ਸਜਦਾ ਕਰਦਾ ਨਾ, ਇਹ ਉਹੀ ਅੱਲਾ ਦਾ ਰੂਪ ਨੇ ਛੇਵੇਂ ਪਾਤਸ਼ਾਹ। ਵੇਖੋ ਭਾਵਨਾ ਕੀ ਹੈ। ਬੀਬੀ ਕੌਲਾਂ ਜੀ ਇਹ ਸਾਰਾ ਸੁਣਦੇ ਪਏ ਨੇ। ਜਦੋਂ ਇਹ ਸੁਣਿਆ ਤਾਂ ਬੀਬੀ ਕੌਲਾਂ ਜੀ ਦੀ ਸ਼ਰਧਾ ਬਣ ਗਈ। ਹੁਣ ਸਾਈਂ ਜੀ ਦਾ ਇੱਕ ਸੁਭਾਅ ਸੀ, ਸਾਈਂ ਜੀ ਕਈ ਵਾਰ ਭਾਗਾਂ ਵਾਲਿਓ ਕਿਸੇ ਸਿੱਖ ਨੂੰ ਬੁਲਾ ਕੇ ਨਾ ਉਹਦੇ ਕੋਲੋਂ ਸੁਖਮਨੀ ਸਾਹਿਬ ਦਾ ਪਾਠ ਸਰਵਣ ਕਰਿਆ ਕਰਦੇ ਸਨ। ਹੁਣ ਸੁਖਮਨੀ ਸਾਹਿਬ ਦਾ ਪਾਠ ਸਰਵਣ ਕਰਦੇ ਨੇ, ਬੀਬੀ ਕੌਲਾਂ ਜੀ ਵੇਖਦੇ ਨੇ। ਜਦੋਂ ਸਿੱਖ ਬਾਣੀ ਪੜ੍ਹਦਾ ਹੈ, ਸਾਈਂ ਮੀਆਂ ਮੀਰ ਸੁਣਦੇ ਨੇ, ਬੀਬੀ ਕੌਲਾਂ ਜੀ ਹੋਰ ਸਤਸੰਗੀ ਸੁਣਦੇ ਨੇ, ਬੜਾ ਰਸ ਆਉਂਦਾ ਹੈ, ਬੜਾ ਆਨੰਦ ਆਉਂਦਾ ਹੈ। ਸੁਣਦਿਆਂ ਸੁਣਦਿਆਂ ਬੀਬੀ ਕੌਲਾਂ ਜੀ ਦਾ ਵੀ ਸੁਖਮਨੀ ਸਾਹਿਬ ਦੀ ਬਾਣੀ ਨਾਲ ਪਿਆਰ ਪੈ ਗਿਆ ਜੀ। ਇਹ ਵੀ ਸੁਖਮਨੀ ਸਾਹਿਬ ਦਾ ਪਾਠ ਕਰਦੇ ਨੇ। ਇਧਰੋਂ ਕਾਜੀ ਰੁਸਤਮ ਖਾਨ ਨੂੰ ਪਤਾ ਲੱਗਦਾ ਹੈ ਕਿ ਮੇਰੀ ਬੇਟੀ ਕਾਫਰਾਂ ਦੀ ਬਾਣੀ ਪੜ੍ਹਦੀ ਹੈ, ਉਹ ਕਾਫਰ ਲਿਖਦਾ ਹੈ।
ਹੈ ਅੱਲਾ ਦੇ ਰੂਪ ਨੇ ਗੁਰਮੁਖੋ। ਆਪ ਨਰਾਇਣ ਕਲਾ ਧਾਰ ਜਗ ਮੇ ਪਰਵਰਿਓ। ਉਹ ਕਹਿੰਦਾ ਕਾਫਰਾਂ ਦੀ ਬਾਣੀ ਉਹਨੇ ਸਮਝਾਇਆ, ਬੀਬੀ ਕੌਲਾਂ ਜੀ ਨਾ ਮੰਨੇ। ਦਾਸ ਗੱਲ ਛੋਟੀ ਕਰੇ, ਉਹਨੇ ਫਿਰ ਬੀਬੀ ਕੌਲਾਂ ਜੀ ਨੂੰ ਕੁੱਟਿਆ ਵੀ ਗੁਰਮੁਖੋ, ਮਾਰਿਆ ਵੀ, ਇੱਥੋਂ ਤੇ ਰੋਟੀ ਵੀ ਬੰਦ ਕਰ ਦਿੱਤੀ। ਕਹਿੰਦੇ ਘਰੋਂ ਬਾਹਰ ਨਹੀਂ ਨਿਕਲਣਾ। ਹੁਣ ਬੀਬੀ ਕੌਲਾਂ ਜੀ ਮਨ ਹੀ ਮਨ 'ਚ ਅਰਦਾਸਾਂ ਕਰਦੀ ਏ, ਸਤਿਗੁਰੂ ਕਿਰਪਾ ਕਰੋ, ਮੈਨੂੰ ਇਹ ਨਰਕ ਭਰੀ ਜ਼ਿੰਦਗੀ ਤੋਂ ਬਚਾਓ ਮੈਨੂੰ। ਅੰਦਰੋਂ ਪੁਕਾਰਾਂ ਕੀ ਕਰਦੀ ਬੀਬੀ ਕੌਲਾਂ? ਕਹਿੰਦੀ ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲੀਏ ਪ੍ਰੈ ਤੁਧ ਭਗਵੰਤਾ, ਮੋਹਿ ਰੈਣ ਨਾ ਵਿਹਾਵੇ, ਨੀਂਦ ਨਾ ਆਵੇ ਬਿਨ ਦੇਖੇ ਗੁਰ ਦਰਬਾਰੇ ਜੀਓ। ਅੰਦਰੋਂ ਪੁਕਾਰਾਂ ਕਰਦੀ ਹੈ ਬੀਬੀ ਕੌਲਾਂ, ਅੰਦਰੋਂ ਜੋਦਰੀਆਂ ਕਰਦੀ ਹੈ ਬੀਬੀ ਕੌਲਾਂ, ਅੰਦਰੋਂ ਬੇਨਤੀਆਂ ਕਰਦੀ ਹੈ। ਤੇ ਕਾਜੀ ਰੁਸਤਮ ਖਾਨ ਦੇ ਕੋਲ ਇਹ ਬਰਦਾਸ਼ਤ ਨਹੀਂ ਹੋਇਆ, ਉਹਨੇ ਫਤਵਾ ਲਗਾ ਦਿੱਤਾ ਜੀ।